ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਾਰੇ ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਆਖੋ, ਸਾਹਿਬ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਜੀ। ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਗੋਇੰਦਵਾਲ ਆਪਣੇ ਰੰਗ ਵਿੱਚ ਚੁਬਾਰੇ ਅੰਦਰ ਬੈਠੇ ਹੋਏ ਸਨ। ਇਤਨੇ ਵਿੱਚ ਇੱਕ ਮਾਈ ਨੇ ਚੀਕ ਮਾਰੀ ਤਾਂ ਗੁਰੂ ਜੀ ਨੇ ਸਿੱਖਾਂ ਨੂੰ ਕਿਹਾ ਕਿ ਜਾਓ, ਖਬਰ ਲਓ, ਇਹ ਸ਼ਬਦ ਕੈਸਾ ਹੋਇਆ ਹੈ, ਭਾਵ ਇਹ ਦੁੱਖ ਭਰੀ ਆਵਾਜ਼ ਕਿੱਥੋਂ ਆਈ ਹੈ। ਗੁਰੂ ਜੀ ਦਾ ਹੁਕਮ ਮੰਨ ਕੇ ਸਿੱਖ ਬਾਹਰ ਗਿਆ ਤਾਂ ਜਾ ਕੇ ਉਸਨੇ ਇਹ ਦੇਖਿਆ ਕਿ ਇੱਕ ਬੁੱਢੀ ਮਾਈ ਰੋਂਦੀ ਹੈ। ਤਾਂ ਉਸ ਸਿੱਖ ਨੇ ਮਾਈ ਤੋਂ ਪੁੱਛਿਆ, ਮਾਤਾ, ਕੀ ਹੋਇਆ ਹੈ? ਤਾਂ ਉਸ ਪਾਸ ਖੜ੍ਹੇ ਲੋਕਾਂ ਨੂੰ ਕਿਹਾ, ਇਸ ਦਾ ਪੁੱਤਰ ਤੇਈਏ ਤਾਪ ਕਰਕੇ ਸ਼ਾਂਤ ਹੋ ਗਿਆ ਹੈ। ਇਤਨੀ ਗੱਲ ਸੁਣ ਕੇ ਸਿੱਖ ਮੁੜ ਆਇਆ ਤਾਂ ਸਾਹਿਬ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕੀਤੀ, ਜੀ ਸੱਚੇ ਪਾਤਸ਼ਾਹ, ਇੱਕ ਮਾਈ ਦਾ ਪੁੱਤਰ ਸ਼ਾਂਤ ਹੋ ਗਿਆ ਹੈ। ਤਾਂ ਗੁਰੂ ਜੀ ਦਾ ਹੁਕਮ ਹੋਇਆ, ਕਿਉਂ ਸ਼ਾਂਤ ਹੋਇਆ ਹੈ? ਸਿੱਖ ਨੇ ਕਿਹਾ, ਜੀ ਸੱਚੇ ਪਾਤਸ਼ਾਹ, ਤੇਈਏ ਤਾਪ ਕਰਕੇ ਸ਼ਾਂਤ ਹੋ ਗਿਆ ਹੈ। ਤਦ ਗੁਰੂ ਜੀ ਨੇ ਬਚਨ ਹੋਇਆ, ਜਦੋਂ ਤੱਕ ਅਸੀਂ ਹਾਂ ਤਦੋਂ ਤੱਕ ਕੋਈ ਪ੍ਰਭੂ ਦਾ ਨਾਮ ਲੈ ਕੇ ਨਾ ਰੋਵੇ ਤੇ ਨਾ ਹੀ ਕੋਈ ਰੋਵੇਗੀ। ਪੁੱਤਰ ਮਾਤਾ ਪਿਤਾ ਤੋਂ ਅੱਗੇ ਨਾ ਮਰੇਗਾ। ਫਿਰ ਸ੍ਰੀ ਗੁਰੂ ਜੀ ਨੇ ਤੇਈਏ ਨੂੰ ਪਿੰਜਰੇ ਵਿੱਚ ਇੱਕ ਬਾਲਕ ਰੂਪ ਕਰਕੇ ਪਾਇਆ। ਹੱਥਾਂ ਪੈਰਾਂ ਵਿੱਚ ਹੱਥ ਕੜੀਆਂ ਬੇੜੀਆਂ ਪਾ ਕੇ ਕੈਦ ਕੀਤਾ। ਤਾਂ ਕਿੰਨੇ ਦਿਨ ਇਸੇ ਤਰ੍ਹਾਂ ਬੀਤ ਗਏ। ਇੱਕ ਦਿਨ ਬੀਤੇ ਦਿਨੀ ਭਾਈ ਲਾਲੋ ਜੀ ਗੁਰੂ ਜੀ ਦੇ ਦਰਸ਼ਨਾਂ ਨੂੰ ਗੋਇੰਦਵਾਲ ਸਾਹਿਬ ਆਏ। ਗੁਰੂ ਜੀ ਨੂੰ ਮੱਥਾ ਟੇਕਿਆ ਤੇ ਬੈਠ ਗਏ। ਤਾਂ ਭਾਈ ਲਾਲੋ ਜੀ ਦੀ ਨਜ਼ਰ ਉਸ ਪਿੰਜਰੇ ਵੱਲ ਪਈ ਜਿਸ ਵਿੱਚ ਬਾਲਕ ਤੜਫਦਾ ਸੀ। ਐਸਾ ਦੁਖੀ ਦੇਖ ਕਰ ਉਹਨਾਂ ਨੇ ਗੁਰੂ ਜੀ ਅੱਗੇ ਅਰਜ਼ ਕੀਤੀ, ਹੇ ਸੱਚੇ ਪਾਤਸ਼ਾਹ, ਆਪ ਦਇਆ ਦੇ ਸਮੁੰਦਰ ਹੋ, ਬੜੇ ਕਿਰਪਾਲੂ ਹੋ, ਪਰ ਆਪ ਜੀ ਦੇ ਹਜ਼ੂਰ ਇਹ ਬਾਲਕ ਭੁੱਖਾ ਪਿਆਸ ਕਰਕੇ ਧੁੱਪ ਵਿੱਚ ਤੜਫ ਰਿਹਾ ਹੈ। ਜੇਕਰ ਆਪ ਜੀ ਦੀ ਆਗਿਆ ਹੋਵੇ ਤਾਂ ਇਸ ਨੂੰ ਪ੍ਰਸ਼ਾਦ ਦੇ ਦਈਏ। ਤਦ ਗੁਰੂ ਜੀ ਉਹਨਾਂ ਦਾ ਬਚਨ ਹੋਇਆ, ਭਾਈ ਲਾਲੋ, ਇਹ ਬੁਰੀ ਬਲਾ ਹੈ, ਇਸ ਦਾ ਪ੍ਰਸ਼ਾਦ ਹੈ ਹੀ ਨਹੀਂ। ਭਾਈ ਲਾਲੋ ਨੇ ਕਿਹਾ, ਮੈਨੂੰ ਹੁਕਮ ਦਿਓ, ਮੈਂ ਇਸ ਨੂੰ ਪ੍ਰਸ਼ਾਦ ਛਕਾਉਂਦਾ ਹਾਂ। ਤਦ ਸ੍ਰੀ ਗੁਰੂ ਅਮਰਦਾਸ ਜੀ ਨੇ ਹੁਕਮ ਦਿੱਤਾ, ਤੂੰ ਜਾਣ ਭਾਈ, ਛਕਾ ਦੇ।
ਜਦੋਂ ਭਾਈ ਲਾਲੋ ਨੇ ਆਪਣੇ ਨਗਰ ਨੂੰ ਜਾਣ ਲੱਗੇ ਤਾਂ ਅਰਜ਼ ਕੀਤੀ, ਇਸ ਬਾਲਕ ਨੂੰ ਛੱਡ ਦੇਵੋ। ਤਾਂ ਭਾਈ ਲਾਲੋ ਨੇ ਕਿਹਾ ਮੰਨ ਕੇ ਤੇਈਏ ਤਾਪ ਨੂੰ ਗੁਰੂ ਅਮਰਦਾਸ ਜੀ ਨੇ ਛੱਡ ਦਿੱਤਾ ਤੇ ਬਚਨ ਕੀਤਾ ਕਿ ਹੇ ਭਾਈ, ਇਹ ਬੁਰੀ ਬਲਾ ਹੈ, ਛੱਡਣਾ ਤਾਂ ਨਹੀਂ ਸੀ। ਭਾਈ ਲਾਲੋ ਹੱਥ ਜੋੜ ਕੇ ਕਿਹਾ, ਜੀ ਇਹ ਤਾਂ ਬਾਲਕ ਹੈ। ਤਦ ਬਚਨ ਹੋਇਆ, ਭਾਈ ਬਾਲਕ ਕਰਕੇ ਨਾ ਜਾਣੀ, ਇਹ ਤੇਈਆ ਤਾਪ ਹੈ। ਤਾਂ ਭਾਈ ਲਾਲੋ ਗੁਰੂ ਜੀ ਨੂੰ ਮੱਥਾ ਟੇਕ ਗੁਰਾਂ ਤੋਂ ਖੁਸ਼ੀ ਲੈ ਕੇ ਆਪਣੇ ਨਗਰ ਨੂੰ ਤੁਰਿਆ ਤਾਂ ਤੇਈਏ ਨੂੰ ਨਾਲ ਲੈ ਲਿਆ। ਜਾਂ ਰਸਤੇ ਵਿੱਚ ਇੱਕ ਪਿੰਡ ਕੋਲ ਆਏ, ਉੱਥੇ ਇੱਕ ਤਲਾਬ ਪਰ ਧੋਬੀ ਕੱਪੜੇ ਧੋਂਦਾ ਸੀ। ਤਾਂ ਤੇਈਏ ਨੇ ਲਾਲੋ ਜੀ ਨੂੰ ਕਿਹਾ, ਮੈਨੂੰ ਬੜੀ ਭੁੱਖ ਲੱਗੀ ਹੈ, ਮੈਥੋਂ ਤੁਰਿਆ ਨਹੀਂ ਜਾਂਦਾ, ਤੁਸੀਂ ਆਗਿਆ ਦਿਓ ਤਾਂ ਕੁਛ ਛਕ ਆਉਂਦਾ ਹਾਂ। ਭਾਈ ਲਾਲੋ ਜੀ ਨੇ ਕਿਹਾ ਕਿ ਚੱਲ ਪਿੰਡ ਚੱਲਦੇ ਹਾਂ, ਉੱਥੇ ਤੈਨੂੰ ਖੀਰ ਖੰਡ ਦਾ ਭੋਜਨ ਛਕਾਉਂਦੇ ਹਾਂ, ਇੱਥੋਂ ਕੀ ਖਾਵੇਂਗਾ? ਮਹਾਰਾਜ, ਮੇਰਾ ਇੱਥੇ ਭੋਜਨ ਹੈ, ਜੇਕਰ ਆਪ ਹੁਕਮ ਦੇਵੋ ਤਾਂ ਖਾ ਆਉਂਦਾ ਹਾਂ, ਤੁਸੀਂ ਬੈਠੋ। ਭਾਈ ਲਾਲੋ ਜੀ ਸਾਧੂ ਸੁਭਾਅ ਦੇ ਸਨ, ਉੱਥੇ ਬੈਠ ਗਏ ਤਾਂ ਕਹਿਣ ਲੱਗੇ, ਜਾ ਭਾਈ ਪ੍ਰਸ਼ਾਦ ਖਾ ਆ। ਇਹ ਬਚਨ ਸੁਣ ਕੇ ਤੇਈਆ ਤਾਪ ਉਸ ਧੋਬੀ ਨੂੰ ਜਾ ਚੜ੍ਹਿਆ। ਦੋ ਘੜੀਆਂ ਪਿੱਛੋਂ ਉਤਰਿਆ ਤਾਂ ਭਾਈ ਲਾਲੋ ਨੂੰ ਤੇਈਏ ਦੇ ਖੱਪਰ ਲਹੂ ਦਾ ਭਰ ਕੇ ਵਿਖਾ ਦਿੱਤਾ ਤਾਂ ਫਿਰ ਉਸਨੇ ਪੀਤਾ। ਉਪਰੰਤ ਧੋਬੀ ਹਿਆ ਕੀਤਾ। ਇਹ ਕੌਤਕ ਦੇਖ ਕੇ ਭਾਈ ਲਾਲੋ ਜੀ ਬਹੁਤ ਡਰੇ ਤੇ ਮਨ ਵਿੱਚ ਵਿਚਾਰ ਕੀਤੀ ਕਿ ਇਹ ਭੋਜਨ ਅਸਾਂ ਇਸ ਨੂੰ ਕਿੱਥੇ ਦੇਣਾ ਹੈ। ਫਿਰ ਭਾਈ ਲਾਲੋ ਜੀ ਨੇ ਤੇਈਏ ਨੂੰ ਕਿਹਾ, ਚੱਲ ਭਾਈ, ਤੈਨੂੰ ਗੁਰਾਂ ਦੇ ਕੈਦਖਾਨੇ ਹੀ ਛੱਡ ਆਈਏ, ਤੈਨੂੰ ਆਪਾਂ ਕਿਉਂ ਲਿਆਉਣਾ ਸੀ, ਤੂੰ ਤਾਂ ਬੁਰੀ ਬਲਾ ਹੈ। ਇਹ ਬਚਨ ਸੁਣ ਕੇ ਤੇਈਆ ਡਰਿਆ ਅਤੇ ਕਹਿਣ ਲੱਗਾ, ਜੀ ਮੈਨੂੰ ਉੱਥੇ ਨਾ ਛੱਡੋ, ਕਿਰਪਾ ਕਰਕੇ ਮੈਨੂੰ ਛੱਡ ਦੇਵੋ, ਮੈਂ ਆਪ ਦਾ ਅਹਿਸਾਨ ਕਦੀ ਨਾ ਗਵਾਵਾਂਗਾ। ਭਾਈ ਲਾਲੋ ਜੀ ਨੇ ਕਿਹਾ, ਅਸੀਂ ਤੈਨੂੰ ਛੱਡਦੇ ਹਾਂ, ਤੂੰ ਸਾਨੂੰ ਮੰਨੇਗਾ? ਤਾਂ ਤੇਈਏ ਤਾਪ ਨੇ ਕਿਹਾ, ਜੀ ਮੇਰਾ ਧਰਮ ਹੋਇਆ ਜਿੱਥੇ ਕੋਈ ਇਸ ਸਾਖੀ ਨੂੰ ਪੜ੍ਹੇਗਾ ਜਾਂ ਇਸ ਸਾਖੀ ਨੂੰ ਸੁਣੇਗਾ ਤੇ ਜਿਸ ਨੂੰ ਵੀ ਮੈਂ ਚੜ੍ਹਿਆ ਹੋਵਾਂਗਾ, ਇਹ ਸਾਖੀ ਸੁਣ ਕੇ ਮੈਂ ਉਸੇ ਵੇਲੇ ਉਸ ਸਰੀਰ ਨੂੰ ਛੱਡ ਦੇਵਾਂਗਾ। ਸੋ ਮੈਂ ਸਾਖੀ ਸੁਣ ਕੇ ਉਸ ਨੂੰ ਛੱਡ ਦੇਵਾਂਗਾ। ਜਿਸ ਤਰ੍ਹਾਂ ਤੁਸਾਂ ਮੈਨੂੰ ਛੱਡਿਆ ਹੈ, ਇਸ ਤਰ੍ਹਾਂ ਮੈਂ ਵੀ ਉਸ ਸਰੀਰ ਨੂੰ ਛੱਡ ਦੇਵਾਂਗਾ। ਇਸੇ ਤਰ੍ਹਾਂ ਤੇਈਏ ਤਾਪ ਨੇ ਉਹਨਾਂ ਦਾ ਬਚਨ ਮੰਨਿਆ ਅਤੇ ਉਸ ਨੇ ਆਪਣੇ ਉਸ ਹੁਕਮ ਨੂੰ ਵੀ ਆਪਣੇ ਜੀਵਨ ਵਿੱਚ ਅਪਣਾਇਆ। ਸੋ ਜਿਸ ਪਿਆਰੇ ਬੱਚਿਆਂ ਨੂੰ ਜਾਂ ਕਿਸੇ ਨੂੰ ਵੀ ਤੇਈਏ ਤਾਪ ਦੀ ਚੜ੍ਹਿਆ ਹੋਵੇ, ਜਿੱਥੇ ਇਹ ਕੋਈ ਸਾਖੀ ਸੁਣੇਗਾ ਤੇ ਉਸ ਨੂੰ ਸੁਣਾਈ ਜਾਵੇਗੀ ਤੇ ਤੇਈਆ ਤਾਪ ਉਸ ਨੂੰ ਉਸ ਛੱਡ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।